ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਤੇ ਤੁਹਾਨੂੰ ਪਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਸੋ ਪਹਿਲੀ ਖਬਰ ਵੱਲ ਆਪਾਂ ਝਾਤ ਮਾਰਦੇ ਹਾਂ ਤੇ ਆਪਾਂ ਨੂੰ ਪਤਾ ਹੈ ਜੀ, ਹੁਣ ਪਿਛਲੇ ਦਿਨੀ ਜਦੋਂ ਜਗਮੀਤ ਸਿੰਘ ਹੋਣਾ ਨੇ, ਐਨਡੀਪੀ ਨੇ ਬਾਹਰੀ ਜਿਹੜੀ ਸਪੋਰਟ ਦਿੱਤੀ ਹੋਈ ਸੀ, ਉਹ ਤੋਂ ਹੱਥ ਖਿੱਚੇ ਨੇ ਤੇ ਹੁਣ ਜਿਹੜੀ ਇਹ ਕੰਜ਼ਰਵੇਟਿਵ ਪਾਰਟੀ ਵਾਲੇ ਵੀ ਰੌਲਾ ਪਾ ਰਹੇ ਨੇ ਵੀ ਸ਼ਾਇਦ ਕੁਛ ਨਾ ਕੁਛ ਹੋਵੇ, ਤੇ ਹੁਣ ਸਰਕਾਰ ਖਿਲਾਫ ਬੇਭਰੋਸਗੀ ਦਾ ਮਤਾ ਲਿਆਉਣ ਚ ਪੋਲੀਵਰ ਕਾਹਲੇ ਹੋਏ ਪਏ ਨੇ ਜੀ।
ਅਪਿੰਦਰ ਜੀ, ਬਿਲਕੁਲ, ਜਿਸ ਦਿਨ ਤੋਂ ਜਗਮੀਤ ਸਿੰਘ ਹੋਣਾ ਨੇ ਅਨਾਉਂਸਮੈਂਟ ਕੀਤੀ ਹੈ ਕਿ ਉਹ ਜੋ ਸਰਕਾਰ ਦੇ ਨਾਲ ਉਹਨਾਂ ਦਾ ਜੋ ਐਗਰੀਮੈਂਟ ਸੀ, ਡੀਲ ਸੀ, ਉਹ ਖਤਮ ਕਰ ਰਹੇ ਨੇ, ਤੇ ਉਹ ਹੁਣ ਉਸ ਦਿਨ ਤੋਂ ਬਾਰ-ਬਾਰ ਜਗਮੀਤ ਸਿੰਘ ਹੋਣਾ ਤੋਂ ਸਵਾਲ ਕਰ ਰਹੇ ਨੇ ਕਿ ਉਹ ਅਗਰ ਇਹ ਕੋਈ ਵੀ ਇਹੋ ਜਿਹਾ ਬੇਭਰੋਸਗੀ ਦਾ ਮਤਾ ਆਉਣ ਵਾਲੇ ਸਮੇਂ ਦੌਰਾਨ ਆਉਂਦਾ ਆ ਤੇ ਉਹ ਆਪਣੀ ਜਿਹੜੀ ਸਥਿਤੀ ਆ ਉਹ ਕਲੀਅਰ ਕਰਨ ਕਿ ਉਹ ਉਹਦੇ ਹੱਕ ਦੇ ਵਿੱਚ ਵੋਟ ਪਾਉਣਗੇ। ਸੋ ਕੱਲ ਵੀ ਇਹ ਪੀਅਰ ਪੋਲੀਵਰ ਹੁਣਾਂ ਵੱਲੋਂ ਜਿਹੜਾ ਇਹ ਗੱਲ ਦਾ ਐਲਾਨ ਕੀਤਾ ਗਿਆ ਆ ਕਿ ਜਦੋਂ ਵੀ ਹੁਣ ਇਹ ਪਾਰਲੀਮੈਂਟ ਦਾ ਜਦੋਂ ਫਾਲ ਸੈਸ਼ਨ ਸ਼ੁਰੂ ਹੋਵੇਗਾ, ਕਿਉਂਕਿ ਹੁਣ ਇਹ ਨੈਕਸਟ ਵੀਕ ਤੋਂ, ਨੈਕਸਟ ਮੰਡੇ ਤੋਂ ਫਾਲ ਸੈਸ਼ਨ ਸ਼ੁਰੂਆਤ ਹੋ ਰਹੀ ਹੈ, ਤੇ ਉਹਨਾਂ ਨੇ ਇਹ ਕਿਹਾ ਵੀ ਜਦੋਂ ਵੀ ਸਾਨੂੰ ਅਰਲੀਐਸਟ ਓਪਰਚੁਨਿਟੀ ਇਸ ਸੈਸ਼ਨ ਦੇ ਵਿੱਚ ਮਿਲੇਗੀ ਤਾਂ ਅਸੀਂ ਸਰਕਾਰ ਦੇ ਖਿਲਾਫ ਬੇਭਰੋਸਗੀ ਦਾ ਮਤਾ ਆ ਉਹ ਲੈ ਕੇ ਆਵਾਂਗੇ। ਤੇ ਇਹਦੇ ਨਾਲ ਉਹ ਇਹ ਕਹਿ ਰਹੇ ਨੇ ਕਿ ਇਹ ਮਤਾ ਲਿਆਉਣ ਦੇ ਨਾਲ ਸਰਕਾਰ ਨੂੰ ਜਿਹੜਾ ਸਿੱਟਿਆ ਜਾ ਸਕੇ ਤੇ ਜਿਹੜੀਆਂ ਚੋਣਾਂ ਨੇ, ਫੈਡਰਲ ਚੋਣਾਂ ਨੇ, ਉਹ ਜਲਦ ਕਰਵਾਈਆਂ ਜਾ ਸਕਣ। ਤੇ ਇਹਦੇ ਵਿੱਚ ਪੋਲੀਅਰ ਸਾਹਿਬ ਨੇ ਜਿਹੜੇ ਬਲਾਕ ਕਿਊਬਕਾ ਦੇ ਜਿਹੜੇ ਲੀਡਰ ਨੇ ਇਹ ਫਰੈਂਸਵਾ ਬਲੈਂਸ਼ੇ ਤੇ ਐਨਡੀਪੀ ਦੇ ਜਿਹੜੇ ਲੀਡਰ ਨੇ ਜਗਮੀਤ ਸਿੰਘ, ਸੋ ਉਹਨਾਂ ਨੂੰ ਇਹ ਸਰਕਾਰ ਨੂੰ ਡੇਗਣ ਵਾਸਤੇ, ਇਹਦੇ ਵਿੱਚ ਸ਼ਾਮਲ ਹੋਣ ਵਾਸਤੇ ਆਪਣੀ ਕਮਿਟਮੈਂਟ ਦੇਣ ਦੀ ਗੱਲ ਆਖੀ ਹੈ, ਕਿਉਂਕਿ ਸੋਮਵਾਰ ਨੂੰ ਇਹ ਜੋ ਇਹ ਫੈਡਰਲ ਬਾਈ ਇਲੈਕਸ਼ਨਸ ਵੀ ਹੋਣੀਆਂ ਨੇ ਤੇ ਉਹ ਫੈਡਰਲ ਬਾਈ ਇਲੈਕਸ਼ਨਸ ਤੋਂ ਪਹਿਲਾਂ ਇਹ ਚਾਹੁੰਦੇ ਨੇ ਕਿ ਇਹ ਦੋਵੇਂ ਜਿਹੜੇ ਪਾਰਟੀਆਂ ਦੇ ਲੀਡਰ ਨੇ, ਜਗਮੀਤ ਸਿੰਘ ਤੇ ਜਿਹੜੇ ਇਹ ਬਲਾਕ ਕਿਊਬਕਾ ਦੇ ਲੀਡਰ ਨੇ, ਸੋ ਆਪਣੀ ਕਮਿਟਮੈਂਟ ਵੀ ਦੇਣ ਕਿ ਇਹੋ ਜਿਹਾ ਅਗਰ ਕੋਈ ਵੀ ਇਹ ਬੇਭਰੋਸਗੀ ਦਾ ਮਤਾ ਆਉਂਦਾ ਆ ਤਾਂ ਅਸੀਂ ਇਹਦੇ ਵਿੱਚ ਜਿਹੜਾ ਆ ਜੋ ਪੀਅਰ ਪੋਲੀਵਰ ਦਾ ਸਾਥ ਦੇਵਾਂਗੇ, ਕੰਜ਼ਰਵੇਟਿਵ ਪਾਰਟੀ ਦਾ ਅਸੀਂ ਸਾਥ ਦੇਵਾਂਗੇ। ਤੇ ਇਸ ਤਰ੍ਹਾਂ ਦੀ ਕਮਿਟਮੈਂਟ ਉਹ ਚਾਹੁੰਦੇ ਨੇ। ਤੇ ਇਹਦੇ ਵਿੱਚ ਉਹਨਾਂ ਦਾ ਇਹ ਮਤ ਇਹੀ ਆ ਕਿ ਸਰਕਾਰ ਜਿਹੜੀ ਆ ਲੋਕਾਂ ਨੂੰ ਜਿਹੜਾ ਸਹੀ ਢੰਗ ਦੇ ਨਾਲ ਇਹ ਕੰਮ ਕਾਜ ਜੋ ਕਰਨੇ ਚਾਹੀਦੇ ਸੀਗੇ ਉਹ ਕੰਮ ਕਾਜ ਨਹੀਂ ਕੀਤੇ ਆ। ਅਫੋਰਡੇਬਿਲਟੀ ਦਾ ਬਹੁਤ ਵੱਡਾ ਇਸ਼ੂ ਆ, ਲਾਅ ਐਂਡ ਆਰਡਰ ਜਿਹੜਾ ਆ ਕੰਟਰੋਲ ਦੇ ਵਿੱਚ ਨਹੀਂ ਆ। ਖਾਸ ਤੌਰ ਤੇ ਕਾਰਬਨ ਟੈਕਸ ਦੀ ਉਹ ਬਾਰ-ਬਾਰ ਗੱਲ ਕਰਦੇ ਆ ਵੀ ਇਹਦੇ ਨਾਲ ਆਮ ਲੋਕਾਂ ਤੇ ਕਾਫੀ ਵੱਡਾ ਬੋਝ ਪਿਆ ਆ, ਤੇ ਜਿਸ ਢੰਗ ਨਾਲ ਹੁਣ ਇੱਥੇ ਆਮ ਲੋਕਾਂ ਨੂੰ ਇਹ ਕੰਮ ਕਾਜ ਲੱਭਣ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਨੇ, ਤੇ ਜਿਸ ਢੰਗ ਨਾਲ ਅਸੀਂ ਕਾਰ ਚੋਰੀਆਂ ਜਾਂ ਹੋਰ ਲਾਅ ਐਂਡ ਆਰਡਰ ਦੀ ਵੀ ਗੱਲ ਕਰਦੇ ਆ, ਤੇ ਬਹੁਤ ਸਾਰੇ ਮੁੱਦੇ ਆ ਜਿਹਦੇ ਆਧਾਰ ਦੇ ਉੱਪਰ ਪੀਅਰ ਪੋਲੀਵਰ ਦਾਅਵਾ ਕਰ ਰਹੇ ਨੇ ਕਿ ਸਰਕਾਰ ਨੂੰ ਜਿਹੜਾ ਸੁੱਟ ਕੇ ਇਹ ਸਮੇਂ ਤੋਂ ਪਹਿਲਾਂ ਫੈਡਰਲ ਚੋਣਾਂ ਕਰਵਾਈਆਂ ਜਾਣੀਆਂ ਚਾਹੀਦੀਆਂ ਨੇ। ਪਰ ਇਹਦੇ ਵਿੱਚ ਗੱਲ ਇਹ ਆ ਕਿ ਕੀ ਇਹ ਜਿਹੜੇ ਐਨਡੀਪੀ ਦੇ ਲੀਡਰ ਨੇ ਜਗਮੀਤ ਸਿੰਘ, ਕੀ ਉਹਨਾਂ ਦੀ ਇਸ ਦਲੀਲ ਨੂੰ ਮੰਨਦੇ ਨੇ? ਕੋਈ ਇਹੋ ਜਿਹਾ ਬੇਭਰੋਸਗੀ ਦਾ ਮਤਾ ਆਉਂਦਾ ਆ ਕਿ ਉਹਦੇ ਵਿੱਚ ਉਹ ਸਰਕਾਰ ਦਾ ਸਾਥ ਦਿੰਦੇ ਜਾਂ ਨਹੀਂ ਦਿੰਦੇ, ਜਾਂ ਜਿਹੜੇ ਬਲਾਕ ਕਿਊਬਕਾ ਦੇ ਵੀ ਲੀਡਰ ਨੇ ਜਿਹੜੇ ਫਰੈਂਸੂਆ ਬਲੈਂਸ਼ੇ, ਕਿ ਉਹ ਵੀ ਇਹ ਇਹਦਾ ਦਾ ਸਾਥ ਦਿੰਦੇ ਕਿ ਨਹੀਂ ਦਿੰਦੇ, ਇਹ ਬਹੁਤ ਵੱਡਾ ਸਵਾਲ ਹੈ। ਕਿਉਂਕਿ ਜੇਕਰ ਇਹ ਸਰਦਾਰ ਜਗਮੀਤ ਸਿੰਘ ਹੁਣਾਂ ਦੀ ਵੀ ਗੱਲ ਕੀਤੀ ਜਾਵੇ, ਸੋ ਉਹਨਾਂ ਨੇ ਇਹ ਜਦੋਂ ਇਹ ਡੀਲ ਤੋੜਨ ਦੀ ਗੱਲ ਕੀਤੀ ਸੀ ਤਾਂ ਉਦੋਂ ਵੀ ਉਹਨਾਂ ਨੇ ਸਥਿਤੀ ਸਪਸ਼ਟ ਕੀਤੀ ਸੀ ਵੀ ਉਹ ਕੋਈ ਇਲੈਕਸ਼ਨ ਵਾਸਤੇ ਇਸ ਤਰ੍ਹਾਂ ਕਾਹਲੇ ਨਹੀਂ ਆ ਕਿ ਫਟਾਫਟ ਅਸੀਂ ਇਲੈਕਸ਼ਨ ਹੀ ਕਰਾਉਣੀ ਆ। ਉਹਨਾਂ ਨੇ ਕਿਹਾ ਸੀ ਵੀ ਅਸੀਂ ਮੁੱਦਿਆਂ ਦੇ ਆਧਾਰ ਦੇ ਉੱਪਰ ਸਰਕਾਰ ਦਾ ਸਮਰਥਨ ਕਰਨਾ ਆ ਤੇ ਮੁੱਦਿਆਂ ਦੇ ਆਧਾਰ ਤੇ ਜਿੱਥੇ ਸਾਡਾ ਵਿਰੋਧ ਕਰਨਾ ਬਣਦਾ ਅਸੀਂ ਵਿਰੋਧ ਕਰਾਂਗੇ। ਤੇ ਦੂਜੇ ਪਾਸੇ ਜੇਕਰ ਅਸੀਂ ਬਲਾਕ ਕਿਊਬਿਕਾ ਦੇ ਲੀਡਰ ਜਿਹੜੇ ਬਲੈਂਸ਼ੇ ਸਾਹਿਬ ਦੀ ਗੱਲ ਕਰੀਏ, ਸੋ ਉਹਨਾਂ ਨੇ ਹਜੇ ਕੁਝ ਸਮਾਂ ਪਹਿਲਾਂ ਹੀ ਇਹ ਸਟੇਟਮੈਂਟ ਦਿੱਤੀ ਹੈ ਕਿ ਅਗਰ ਇਹ ਸਰਕਾਰ ਸਾਡੇ ਮੁੱਦਿਆਂ ਨੂੰ ਤਰਜੀਹ ਦੇਵੇਗੀ ਕਿ ਜੋ ਮੁੱਦਿਆਂ ਤੇ ਉਹ ਚਾਹੁੰਦੇ ਨੇ ਵੀ ਸਾਡਾ ਕੰਮ, ਕਿਉਂਕਿ ਕੁਝ ਮੁੱਦੇ ਐਨਡੀਪੀ ਦੇ ਪ੍ਰਾਇਓਰਟੀ ਤੇ ਸੀਗੇ, ਕੁਝ ਮੁੱਦੇ ਬਲਾਕ ਕਿਊਬਿਕਾ ਦੇ ਪ੍ਰਾਇਓਰਟੀ ਤੇ ਸੀਗੇ। ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਵੀ ਸਰਕਾਰ ਦੇ ਨਾਲ ਇਹ ਸਮਰਥਨ ਦੇਣ ਨੂੰ ਜਾਂ ਸਰਕਾਰ ਦੇ ਜਿਹੜੇ ਕੰਮਕਾਜ ਸਾਥ ਦੇਣ ਨੂੰ ਤਿਆਰ ਆ, ਪਰ ਅਗਰ ਸਰਕਾਰ ਸਾਡੇ ਮੁੱਦਿਆਂ ਨੂੰ ਤਰਜੀਹੀ ਤੌਰ ਤੇ ਜਿਹੜਾ ਹੱਲ ਕਰਦਾ ਜਾਂ ਉਹਦੇ ਉੱਪਰ ਕੰਮ ਕਰਨ ਦਾ ਭਰੋਸਾ ਦੇਵੇ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਇੰਨਾ ਸੁਖਾਲਾ ਨਹੀਂ ਹੈ ਵੀ ਸਿਰਫ ਇਹ ਪੀਅਰ ਪੋਲੀਵਰ ਸਾਹਿਬ ਕੋਈ ਇਹੋ ਜਿਹਾ ਮਤਾ ਲੈ ਆਉਂਦੇ ਨੇ ਤੇ ਬੇਭਰੋਸਗੀ ਦਾ ਮਤਾ ਲਿਆਂਦਾ ਤਾਂ ਇਹ ਦੋਵੇਂ ਪਾਰਟੀਆਂ ਨੂੰ ਤਾਂ ਬਿਲਕੁਲ ਸਾਥ ਦੇਣਗੀਆਂ। ਇਹਨਾਂ ਨੇ ਆਪਣਾ ਸਟੈਂਡ ਦੇਖਣਾ ਵੀ ਉਹ ਮਤਾ ਕਿਸ ਆਧਾਰ ਤੇ ਆ, ਇਹ ਉੱਥੇ ਸਾਡਾ ਸਟੈਂਡ ਕੀ ਹੋਣਾ ਚਾਹੀਦਾ। ਸੋ ਸਿਰਫ ਮਤਾ ਲਿਆਉਣ ਦੇ ਨਾਲ ਸਰਕਾਰ ਡਿੱਗ ਜਾਏਗੀ, ਇਹੋ ਜਿਹੀਆਂ ਪੋਸੀਬਿਲਿਟੀਆਂ ਵੀ ਨਹੀਂ ਆ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਇਹ ਫਾਲ ਸੈਸ਼ਨ ਆ, ਇਹਦੇ ਵਿੱਚ ਕਾਫੀ ਕੁਛ ਜਿਹੜਾ ਆ ਇਹਨਾਂ ਗੱਲਾਂ ਬਾਤਾਂ ਦੇ ਉੱਪਰ ਜਿਹੜਾ ਗਰਮੋ ਗਰਮੀ ਵੀ ਰਹੇਗੀ। ਤੇ ਇਹਦੇ ਨਾਲ ਜੇਕਰ ਅਸੀਂ ਗੱਲ ਕਰੀਏ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਨੇ ਜਸਟਿਨ ਟਰੂਡੋ ਸਾਹਿਬ, ਸੋ ਉਹਨਾਂ ਦੀਆਂ ਵੀ ਸਟੇਟਮੈਂਟਾਂ ਸਾਹਮਣੇ ਆਈਆਂ ਨੇ। ਉਹ ਕਹਿੰਦੇ ਵੀ ਮੈਂ ਵੀ ਇਹ ਬੇਸਬਰੀ ਦੇ ਨਾਲ ਕਹਿੰਦੇ ਵੀ ਇਸ ਫਾਲ ਸੀਜ਼ਨ ਦੀ ਜਿਹੜੀ ਵੇਟ ਕਰ ਰਿਹਾ, ਕਹਿੰਦੇ ਅਸੀਂ ਵੀ ਆਪਣੀ ਤਿਆਰੀਆਂ ਕੀਤੀਆਂ ਹੋਈਆਂ ਤੇ ਅਸੀਂ ਵੀ ਪੀਅਰ ਪੋਲੀਵਰ ਦਾ ਜਿਹੜਾ ਮੁਕਾਬਲਾ ਆ ਇਸ ਫਾਲ ਸੈਸ਼ਨ ਦੇ ਵਿੱਚ ਕਰਾਂਗੇ। ਤੇ ਕਿਸ ਤਰ੍ਹਾਂ ਦੇ ਹਾਲਾਤ ਹੁਣ ਇਹ ਫਾਲ ਸੈਸ਼ਨ ਦੇ ਵਿੱਚ ਹੋਣਗੇ, ਸੋ ਦੇਖਣ ਵਾਲੇ ਹੋਣਗੇ। ਪਰ ਇੱਥੇ ਲੱਗ ਰਿਹਾ ਕਿ ਜਿਸ ਢੰਗ ਦੀਆਂ ਸਟੇਟਮੈਂਟਾਂ ਪੋਲੀਵਰ ਸਾਹਿਬ ਦੇ ਰਹੇ ਨੇ ਕਿ ਉਹ ਜਲਦ ਹੀ ਸਰਕਾਰ ਨੂੰ ਸੁੱਟਣਾ ਚਾਹੁੰਦੇ ਨੇ, ਪਰ ਦੋਵੇਂ ਜਿਹੜੀਆਂ ਬਾਕੀ ਪਾਰਟੀਆਂ ਸਾਥ ਦਿੰਦੀਆਂ ਜਾਂ ਨਹੀਂ ਦਿੰਦੀਆਂ, ਇਹ ਹੁਣ ਆਉਣ ਵਾਲਾ ਸਮੇਂ ਦੇ ਉੱਪਰ ਤੈਅ ਹੈ।
ਜੀ ਪ੍ਰਧਾਨ ਸਾਹਿਬ, ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਨਵਰੀਤ ਕੌਰ ਸਿੱਧੂ। ਕਾਰਾਂ ਦੀ, ਘਰਾਂ ਦੀ ਸਸਤੀ ਇੰਸ਼ੋਰੈਂਸ ਚਾਹੀਦੀ ਹੈ ਤਾਂ ਜਾਣਾ ਪਛਾਣਿਆ ਨਾਮ ਹੈ ਨਵਰੀਤ ਕੌਰ ਸਿੱਧੂ, ਇੱਕ ਵਾਰੀ ਜ਼ਰੂਰ ਕਾਲ ਕਰਿਓ। ਕਾਰਾਂ ਦੀ ਸਭ ਤੋਂ ਸਸਤੀ ਇੰਸ਼ੋਰੈਂਸ ਜੇ ਕਰਵਾਉਣੀ ਹੈ 647 203 0026 ਤੇ ਕਾਲ ਕਰ ਲਿਓ। ਵਧੀਆ ਗਰੋਸਰੀ ਕਰਨੀ ਹੈ, 6 ਲੋਕੇਸ਼ਨ ਤੋਂ ਸਰਵਿਸ ਦਿੰਦੇ ਨੇ ਸਬਜ਼ੀ ਮੰਡੀ ਕੈਸ਼ ਐਂਡ ਕੈਰੀ ਵਾਲੇ। 905 450 3400 ਤੇ ਸੰਪਰਕ ਕੀਤਾ ਜਾ ਸਕਦਾ ਹੈ। ਔਰ ਉਹਦੇ ਨਾਲ ਨਾਲ ਜੇ ਆਪਾਂ ਗੱਲਬਾਤ ਕਰੀਏ ਵਧੀਆ ਕੁਆਲਿਟੀ ਦੀ ਕਿਚਨ ਲਵਾਉਣੀ ਹੈ ਤਾਂ HD kitchen ਦੇ ਗੁਰਪਾਲ ਸਿੰਘ ਨੂੰ ਕਾਲ ਕਰ ਲਿਓ। 647 894 4647 ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰਧਾਨ ਸਾਹਿਬ, ਅਗਲੀ ਖਬਰ ਦੇ ਨਾਲ ਆਪਾਂ ਸਰੋਤਿਆਂ ਨੂੰ ਜੋੜ ਦਈਏ। ਸੋ ਹਜੇ ਕਿਸੇ ਸਿੱਟੇ ਤੇ ਜਿੱਦਾਂ ਤੁਸੀਂ ਕਹਿ ਹੀ ਦਿੱਤਾ ਸੀਗਾ ਵੀ ਅਸੀਂ ਇਹ ਗੱਲ ਨੂੰ ਕਲੀਅਰ ਨਹੀਂ ਕਰਦੇ ਵੀ ਭਾਈ ਹੜਤਾਲ ਜਲਦੀ ਖਤਮ ਹੋ ਜਾਊਗੀ। ਹੁਣ ਇੱਕ ਨਵੀਂ ਖਬਰ ਸਾਹਮਣੇ ਆਈ ਹੈ, ਜਿਹੜੀ ਵਪਾਰਕ ਐਸੋਸੀਏਸ਼ਨ ਹੈ ਉਹਨਾਂ ਦੇ ਵੱਲੋਂ ਏਅਰ ਕੈਨੇਡਾ ਦੀ ਹੜਤਾਲ ਖਤਮ ਕਰਨ ਦੇ ਲਈ ਫੈਡਰਲ ਸਰਕਾਰ ਨੂੰ ਦਖਲ ਦੇਣ ਦੇ ਲਈ ਕਿਹਾ ਗਿਆ। ਜੀ ਪ੍ਰਧਾਨ ਸਾਹਿਬ।
ਬਿਲਕੁਲ ਭੁਪਿੰਦਰ ਜੀ, ਕਿਉਂਕਿ ਹਾਲੇ ਕਿਸੇ ਵੀ ਤਰ੍ਹਾਂ ਦੀ ਨੈਗੋਸ਼ੀਏਸ਼ਨ ਜਿਹੜੀ ਆ ਉਸ ਕਿਸੇ ਵੀ ਦੜ ਬਦਨ ਤੇ ਨਹੀਂ ਲੱਗੀ ਹੈ। ਸੋ ਇਹਦੇ ਵਿੱਚ ਹਾਲਾਤ ਜਿਹੜੇ ਨੇ ਹਜੇ ਕੁਝ ਵੀ ਕਲੀਅਰ ਨਹੀਂ ਹੈ ਵੀ ਇਹ ਸਟ੍ਰਾਈਕ ਜੇ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਜਾਂ ਕਿਸ ਤਰ੍ਹਾਂ ਦੇ ਜਿਹੜੇ ਹੋਰ ਹਾਲਾਤ ਬਣਨਗੇ। ਤੇ ਇਹਦੇ ਵਿੱਚ ਜੇਕਰ ਅਸੀਂ ਦੇਖੀਏ ਕਿ ਕੈਨੇਡਾ ਦੀਆਂ ਇੱਕ ਤਕਰੀਬਨ ਦਰਜਨ ਤੋਂ ਜਿਹੜੀਆਂ ਵੱਧ ਵਪਾਰਕ ਐਸੋਸੀਏਸ਼ਨ ਨੇ, ਜਿਹਦੇ ਵਿੱਚ ਕੈਨੇਡੀਅਨ ਚੈਂਬਰ ਆਫ ਕਾਮਰਸ ਹੈ, ਰਿਟੇਲ ਕੌਂਸਲ ਆਫ ਕੈਨੇਡਾ ਆ, ਫੂਡ ਪ੍ਰੋਡਿਊਸਰ ਆਫ ਕੈਨੇਡਾ ਆ ਤੇ ਨਾਲ ਕੈਨੇਡੀਅਨ ਟੋਏ ਐਸੋਸੀਏਸ਼ਨ ਸਣੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਐਸੋਸੀਏਸ਼ਨਸ ਨੇ। ਸੋ ਇਹ ਕਹਿੰਦੇ ਵੀ ਅਗਰ ਇਹ ਸਟ੍ਰਾਈਕ ਹੋ ਜਾਂਦੀ ਆ, ਸੋ ਕੈਨੇਡੀਅਨ ਕਹਿੰਦੇ ਇਕਨੋਮੀ ਵਾਸਤੇ ਇਹਦਾ ਬਹੁਤ ਕਹਿੰਦੇ ਵੱਡਾ ਜਿਹੜਾ ਮਾੜਾ ਪ੍ਰਭਾਵ ਪਵੇਗਾ। ਸੋ ਕਹਿੰਦੇ ਵੀ ਅਰਥ ਵਿਵਸਥਾ ਵਾਸਤੇ, ਆਮ ਲੋਕਾਂ ਵਾਸਤੇ ਕਹਿੰਦੇ ਵੀ ਸਿੱਟੇ ਮਾੜੇ ਨਿਕਲਣਗੇ। ਸੋ ਇਸ ਕਰਕੇ ਇਹਨਾਂ ਨੇ ਫੈਡਰਲ ਲਿਬਰਲ ਸਰਕਾਰ ਨੂੰ ਬੇਨਤੀ ਕੀਤੀ ਹੈ, ਕਹਿੰਦੇ ਕਿ ਇਹ ਜਿਹੜਾ ਵਿਵਾਦ ਹੈ ਇਸ ਨੂੰ ਬਾਈਂਡਿੰਗ ਜਿਹੜਾ ਆਰਬਿਟ੍ਰੇਸ਼ਨ ਹੈ, ਸੋ ਉਹਦੇ ਵਿੱਚ ਭੇਜ ਦਿੱਤਾ ਜਾਣਾ ਚਾਹੀਦਾ, ਤਾਂ ਇਹ ਜਿਹੜੀ ਹੜਤਾਲ ਹੋਣ ਵਾਲੀ ਹੈ ਸੋ ਇਹਨੂੰ ਰੋਕਿਆ ਜਾਣਾ ਚਾਹੀਦਾ। ਸੋ ਇਹ ਜੋ ਇਹ ਬਾਈਂਡਿੰਗ ਆਰਬਿਟ੍ਰੇਸ਼ਨ ਹੈ, ਸੋ ਇਹਦੇ ਵਿੱਚ ਜਿਹੜੇ ਆਰਬਿਟ੍ਰੇਟਰ ਹੁੰਦੇ ਨੇ, ਸੋ ਇਹ ਇੱਕ ਵਿਚੋਲੇ ਦੀ ਭੂਮਿਕਾ ਨਿਭਾਉਂਦੇ ਨੇ। ਸੋ ਜਿਹੜੇ ਉੱਥੇ ਪ੍ਰਸਤਾਵ ਜਾਂਦੇ ਨੇ, ਸੋ ਉਹਨਾਂ ਦੇ ਵਿੱਚੋਂ ਕਿਸੇ ਇੱਕ ਸਮਝੌਤੇ ਨੂੰ ਇਹ ਮਨਜ਼ੂਰ ਜਿਹੜਾ ਲਾਗੂ ਕਰਨ ਦੇ ਵਿੱਚ ਇਹ ਸਹਾਈ ਹੁੰਦੇ ਨੇ। ਸੋ ਇਹ ਜਿਹੜੀਆਂ ਵੱਖ-ਵੱਖ ਐਸੋਸੀਏਸ਼ਨਸ ਨੇ, ਸੋ ਇਹਨਾਂ ਨੇ ਫੈਡਰਲ ਸਰਕਾਰ ਨੂੰ ਇੱਕ ਚਿੱਠੀ ਲਿਖੀ ਹੈ। ਸੋ ਕਹਿੰਦੇ ਵੀ ਜਿਹੜਾ ਨੁਕਸਾਨ ਹੋਣਾ, ਸੋ ਨੁਕਸਾਨ ਨੂੰ ਕਹਿੰਦੇ ਇਹ ਰੋਕਿਆ ਜਾ ਸਕਦਾ। ਸੋ ਕਹਿੰਦੇ ਜਿਸ ਢੰਗ ਦੇ ਨਾਲ ਕੈਨੇਡੀਅਨ ਨੈਸ਼ਨਲ ਰੇਲਵੇ ਤੇ ਕੈਨੇਡੀਅਨ ਪੈਸੀਫਿਕ ਕੈਂਸਰ ਸਿਟੀ ਦੀ ਜਿਹੜੀ ਲੇਬਰ ਵਿਵਾਦ ਤੇ ਸਰਕਾਰ ਨੇ ਜਿਹੜਾ ਸੀਗਾ ਦਖਲ ਦਿੱਤਾ ਸੀ, ਕਹਿੰਦੇ ਵੀ ਉਸੇ ਢੰਗ ਦੇ ਨਾਲ ਸਰਕਾਰ ਦਖਲ ਦੇਵੇ ਤੇ ਇਹ ਸਟ੍ਰਾਈਕ ਨੂੰ ਰੋਕੇ, ਨਹੀਂ ਤਾਂ ਫਿਰ ਨੁਕਸਾਨ ਕਾਫੀ ਹੋਵੇਗਾ। ਸੋ ਇਹ ਜਿਹੜੀਆਂ ਵੱਖ-ਵੱਖ ਜਿਹੜੀਆਂ ਵਪਾਰਕ ਐਸੋਸੀਏਸ਼ਨਸ ਨੇ, ਸੋ ਉਹਨਾਂ ਨੇ ਇਸ ਚਿੱਠੀ ਦੇ ਵਿੱਚ ਫੈਡਰਲ ਸਰਕਾਰ ਤੋਂ ਮੰਗ ਕੀਤੀ ਹੈ।
ਭੈਣ ਸਾਹਿਬ, ਵਿੰਸਟਨ ਚਰਚਿਲ ਦੀ ਗੱਲਬਾਤ ਕਰੀਏ, ਕੀ ਗੁੰਮ ਹੋਇਆ ਸੀ ਤੇ ਕਹਿੰਦੇ ਲੱਭ ਗਿਆ ਜੀ?
ਤਾਂ ਦੇਖੋ ਵਿੰਦਰ ਜੀ, ਜੇਕਰ ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਸੋ ਜਿਹੜੇ ਸਰ ਵਿੰਸਟਨ ਚਰਚਿਲ ਨੇ, ਇਹ ਇੰਗਲੈਂਡ ਦੇ ਜਿਹੜੇ ਪ੍ਰਾਈਮ ਮਿਨਿਸਟਰ ਹੋਏ ਨੇ, ਸੋ ਕਾਫੀ ਇਹ ਵੱਡਾ ਇਹਨਾਂ ਦਾ ਨਾਮ ਹੈ। ਸੋ ਜਦੋਂ ਇਹ ਭਾਰਤ ਨੂੰ ਜਾਂ ਹੋਰ ਮੁਲਕਾਂ ਨੂੰ ਆਜ਼ਾਦੀ ਮਿਲਣ ਦਾ ਸਮਾਂ ਸੀਗਾ, ਸੋ ਉਸ ਸਮੇਂ ਇਹ ਇੰਗਲੈਂਡ ਦੇ ਪ੍ਰਾਈਮ ਮਿਨਿਸਟਰ ਸਨ। ਤੋ ਇਹਨਾਂ ਦੇ ਇੱਕ 1942 ਦੇ ਵਿੱਚ ਇੱਕ ਕੈਨੇਡੀਅਨ ਫੋਟੋਗ੍ਰਾਫਰ ਯੂਸਫ ਕਾਸ਼ ਨੇ ਇਹਨਾਂ ਦੀ ਇੱਕ ਫੋਟੋ ਖਿੱਚੀ ਸੀਗੀ। ਸੋ ਇਹ ਫੋਟੋ ਜਿਹੜੀ ਆਟਵਾ ਦੇ ਫੇਅਰਮਾਊਂਟ ਜਿਹੜੇ ਆ ਚੈਟੋ ਲੌਰੀਏ ਹੋਟਲ ਦੀ ਲੌਬੀ ਦੇ ਵਿੱਚ ਲੱਗੀ ਹੋਈ ਸੀਗੀ। ਤੇ ਹੋਇਆ ਕੀ ਕਿ ਇਹ ਫੋਟੋ ਜਿਹੜੀ ਕਾਫੀ ਇਤਿਹਾਸਕ ਸੀਗੀ ਤੇ ਉੱਥੋਂ ਚੋਰੀ ਕਰ ਲਈ ਗਈ ਸੀ। ਸੋ ਇਹ ਜੋ ਦੱਸਿਆ ਗਿਆ ਕਿ ਇਹ ਫੋਟੋ ਜਦੋਂ ਇਹ ਕੋਵਿਡ ਦਾ ਸਮਾਂ ਚੱਲ ਰਿਹਾ ਸੀਗਾ, ਤਾਲਾਬੰਦੀ ਉਸ ਸਮੇਂ ਹੋਈ ਸੀਗੀ, ਲਾਕਡਾਊਨ ਵਗੈਰਾ ਲੱਗੇ ਹੋਏ ਸੀ। ਤਾਂ ਦੱਸਿਆ ਜਾ ਰਿਹਾ ਕਿ ਇਹ 2021 ਦੀ ਜਿਹੜੀ ਕ੍ਰਿਸਮਸ ਆ ਤੇ ਉਤੋਂ ਲੈ ਕੇ ਜੇਕਰ ਅਸੀਂ 6 ਜਨਵਰੀ 2022 ਦਾ ਜਿਹੜਾ ਸਮਾਂ ਸੀਗਾ, ਜਿਹੜੇ 10-12 ਦਿਨ ਸੀਗਾ, ਤੇ ਉਹਦੇ ਵਿਚਕਾਰ ਕਿਸੇ ਨੇ ਇਹ ਤਸਵੀਰ ਜਿਹੜੀ ਸੀਗੀ ਇਹ ਚੋਰੀ ਕਰ ਲਈ ਸੀਗੀ। ਤੇ ਇਹ ਚੋਰੀ ਕਰਨ ਤੋਂ ਬਾਅਦ ਫਿਰ ਜਿਹੜੀ ਇਹ ਪੁਲਿਸ ਸੀਗੀ, ਸੋ ਉਹ ਭਾਲ ਕਰ ਰਹੀ ਸੀਗੀ ਵੀ ਇਹ ਤਸਵੀਰ ਜਿਹੜੀ ਇਤਿਹਾਸਿਕ ਤਸਵੀਰ ਹੈ, ਇਹਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਲੱਭਿਆ ਜਾਵੇ। ਤਾਂ ਇਹਨੂੰ ਲੱਭਣ ਵਾਸਤੇ ਜਿਹੜੀਆਂ ਇਹ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ ਤੇ ਹੁਣ ਪਤਾ ਲੱਗਾ ਕਿ ਜਿਹੜੇ ਆਟਵਾ ਪੁਲਿਸ ਹੈ, ਸੋ ਉਸਨੇ ਇਸ ਚੀਜ਼ ਨੂੰ ਕਨਫਰਮ ਕੀਤਾ ਆ ਕਿ ਇਹ ਤਸਵੀਰ ਜਿਹੜੀ ਆ ਇਹ ਲੱਭ ਲਈ ਗਈ ਹੈ। ਤੇ ਇਹਦੇ ਨਾਲ Ontario ਦੇ ਜਿਹੜਾ ਪੋਵਾਸਨ ਸ਼ਹਿਰ ਨਾਲ ਸੰਬੰਧਿਤ ਇੱਕ 43 ਸਾਲਾਂ ਦਾ ਵਿਅਕਤੀ ਆ, ਸੋ ਉਸ ਨੂੰ ਪਿਛਲੇ ਸਮੇਂ ਦੌਰਾਨ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ ਸੀਗਾ। ਤਾਂ ਉਹਦੇ ਉੱਪਰ ਚੋਰੀ, ਜਾਲਸਾਜ਼ੀ ਤੇ ਹੋਰ ਜਿਹੜੇ ਚੋਰੀ ਦਾ ਸਮਾਨ ਜਿਹੜਾ ਤਸਕਰੀ ਆ, ਸੋ ਇਹਦੇ ਨਾਲ ਸੰਬੰਧਿਤ ਜਿਹੜੇ ਆ ਇਹ ਦੋਸ਼ ਇਹਦੇ ਉੱਪਰ ਲਾਏ ਗਏ ਸੀਗੇ। ਸੋ ਇਹ ਜਿਹੜੀ ਇਹ ਤਸਵੀਰ ਸੀਗੀ ਜਿਹੜੀ ਆ ਇਹ ਕਾਫੀ ਜਿਹੜੀ ਆ ਇਹ ਅਹਿਮੀਅਤ ਰੱਖ ਰਹੀ ਸੀਗੀ। ਸੋ ਇਸ ਨੂੰ ਚੋਰੀ ਕਰਕੇ ਜਿਹੜਾ ਸੀਗਾ ਇਹ ਪਤਾ ਲੱਗਾ ਵੀ ਮੁਲਕ ਤੋਂ ਬਾਹਰ ਜਿਹੜਾ ਲਿਜਾਇਆ ਗਿਆ ਸੀਗਾ, ਸੋ ਉੱਥੋਂ ਇਹ ਬਰਾਮਦ ਹੋਈ ਹੈ। ਤੇ ਇਹਦੇ ਵਿੱਚ ਹੁਣ ਪੁਲਿਸ ਦੱਸ ਰਹੀ ਹੈ ਵੀ ਜਿਹੜਾ ਅਸਲੀ ਜਿਹੜੇ ਜਿੱਥੋਂ ਇਹ ਤਸਵੀਰ ਚੋਰੀ ਹੋਈ ਸੀ, ਸੋ ਉਹਨਾਂ ਨੂੰ ਇਹ ਵਾਪਸ ਜਿਹੜੀ ਆ ਕੀਤੀ ਜਾਊਗੀ ਤੇ ਜਿਹੜੇ ਵਿਅਕਤੀ ਦੇ ਉੱਪਰ ਇਹ ਦੋਸ਼ ਲੱਗੇ ਨੇ ਚੋਰੀ ਕਰਨ ਦੇ, ਸੋ ਉਹਦੇ ਜਿਹੜਾ ਇਹ ਆਉਣ ਵਾਲੇ ਸਮੇਂ ਦੌਰਾਨ ਜਿਹੜੇ ਚਾਰਜਿਸ ਵਗੈਰਾ ਹੋਣਗੇ ਤੇ ਉਹਦੇ ਖਿਲਾਫ ਜਿਹੜੀ ਆ ਉਹਨਾਂ ਦੇ ਅਧੀਨ ਜਿਹੜੀ ਆ ਕਾਰਵਾਈ ਇਹ ਕੀਤੀ ਜਾਵੇਗੀ। ਜੀ।
ਜੀ ਪਧਿਆਣਾ ਸਾਹਿਬ, ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਐਮਡੀ ਟਰੱਕ ਅਕੈਡਮੀ। ਟਰੱਕ ਦਾ ਲਾਇਸੈਂਸ ਚਾਹੀਦਾ, $500 ਦਾ ਡਿਸਕਾਊਂਟ ਅਸੀਸ ਰੇਟ ਦਾ ਹਵਾਲਾ ਦੇਣ ਤੇ 647 542 8841 ਤੇ ਕਾਲ ਕਰ ਲਿਓ। ਘਰ ਦੇ ਅੰਦਰ ਪੌਟ ਲਾਈਟਸ ਲਵਾਉਣੀਆਂ, ਬਾਹਰ ਲਵਾਉਣੇ ਨੇ ਪੌਟ ਲਾਈਟਸ, ਇਲੈਕਟ੍ਰਿਕ ਕਾਰ ਲਈ ਈਵੀ ਪਲੱਗ ਲਵਾਉਣਾ, ਪੈਨਲ ਵੱਡਾ ਕਰਵਾਉਣਾ ਤੁਸੀਂ ਜਾਂ ਵਾਇਰਿੰਗ ਕਰਵਾਉਣੀ ਹੈ ਰੈਜ਼ੀਡੈਂਸ਼ੀਅਲ ਜਾਂ ਕਮਰਸ਼ੀਅਲ, ਨਾਨਕ ਇਲੈਕਟ੍ਰੀਕਲ ਦੇ ਜੇਪੀ ਨੂੰ ਕਾਲ ਕਰਿਓ, ਮਾਸਟਰ ਇਲੈਕਟ੍ਰੀਸ਼ੀਅਨ। 647 629 3400 ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਹਾਰਡਬੋਰਡ, ਲੈਮੀਨੇਟ ਜਾਂ ਵਾਈਨਲ ਚਾਹੀਦੀ ਆ, ਇੱਕ ਸਾਲ ਤੁਹਾਨੂੰ ਕੋਈ ਪੇਮੈਂਟ ਕਰਨ ਦੀ ਲੋੜ ਨਹੀਂ, ਕੋਈ ਇੰਟਰਸਟ ਨਹੀਂ ਲੱਗਣਾ। ਹਾਰਡਵੁੱਡ ਜਾਇੰਟ 416 768 2200 ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਔਰ ਜੇ ਆਪਾਂ ਗੱਲਬਾਤ ਕਰੀਏ, ਨਿਗਾਹ ਚੈੱਕ ਕਰਾਉਣੀ ਹੈ, ਨਿਗਾਹ ਵਾਲੀ ਐਨਕ ਚਾਹੀਦੀ ਆ, ਤਾਂ ਦੋ ਲੋਕੇਸ਼ਨ ਤੋਂ ਸਰਵਿਸ ਦਿੰਦੇ ਨੇ, ਬਰੈਂਪਟਨ ਔਰ ਕੈਂਬਰਿਜ। ਬਰੈਂਪਟਨ ਦੇ ਵਿੱਚ ਹੈੱਡ ਆਫਿਸ ਹੈ ਰੇਲਸਨ ਐਂਡ ਮੇਵਸ ਦੇ ਇੰਟਰਸੈਕਸ਼ਨ ਦੇ ਕੋਲ, ਬਿਲਕੁਲ ਆਪਣੀ ਕਮਿਊਨਿਟੀ ਦੇ ਵਿੱਚੋਂ ਤੁਹਾਡੀ ਬੋਲੀ ਬੋਲਦੇ ਗਿੱਲ ਐਂਡ ਗਰੇਵਾਲ, ਦੋਨੇ ਹਸਬੰਡ ਵਾਈਫ ਅੱਖਾਂ ਦੇ ਡਾਕਟਰ ਨੇ। ਸਿਰਫ $150 ਲੈਂਦੇ ਨੇ, ਵਿੱਚੇ ਨਿਗਾਹ ਚੈੱਕ ਕਰ ਦਿੰਦੇ ਨੇ, ਵਿੱਚੇ ਨਿਗਾਹ ਵਾਲੀ ਸਿੰਗਲ ਵਿਜ਼ਨ ਦੀ ਤੁਹਾਨੂੰ ਐਨਕ ਦੇ ਦੇਣੀ ਹੈ। ਬਾਕੀ ਕੋਈ ਵੀ ਸਨਗਲਾਸ ਚਾਹੀਦੀਆਂ ਨੇ, ਅਸੀਸ ਰੇਟ ਦਾ ਹਵਾਲਾ ਦੇਣ ਤੇ 20% ਦਾ ਡਿਸਕਾਊਂਟ।
G eye doctor, optometry ਤੇ ਆਪਟੀਕਲ ਸਟੋਰ ਹੈ। 905 497 1511 ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। 100% ਵੈਜੀਟੇਰੀਅਨ ਪੀਜ਼ਾ ਚਾਹੀਦਾ ਹੈ। ਕਹਿੰਦੇ ਜੇ ਭੁੱਖ ਲੱਗੀ ਆ ਬਾਹਲੀ ਤਾਂ ਨੰਬਰ ਘੁਮਾਓ 905 874 4242। ਕਿਹਨਾਂ ਦਾ? ਪਾਪੂਲਰ ਪੀਜ਼ਾ ਵਾਲਿਆਂ ਦਾ। ਜੇ ਪਾਰਟੀ ਕਰਨੀ ਆ ਛੋਟੀ ਜਾਂ ਵੱਡੀ, ਇੱਕ ਵਧੀਆ ਬੈਂਕਟ ਹਾਲ ਚਾਹੀਦਾ, ਫੁੱਲੀ ਰੈਨੋਵੇਟ ਕੀਤਾ ਹੋਇਆ ਸਵੀਟ ਵੈਲ ਵਾਲਿਆਂ ਦਾ। ਸੋ ਸੁੱਖਾ ਕੰਗ ਵੀਰ ਨੂੰ ਬੁਕਿੰਗ ਦੇ ਲਈ ਕਾਲ ਕਰ ਲਿਓ। ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ 416 679 9191 ਤੇ ਗੱਲਬਾਤ ਕੀਤੀ ਜਾ ਸਕਦੀ ਆ। ਪ੍ਰਣ ਸਾਹਿਬ, ਜਿੱਥੇ ਪਿਛਲੇ ਦਿਨੀ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਸਰਕੂਲੇਟ ਹੋਈਆਂ, ਕਹਿੰਦੇ ਜੀ ਹੇਟ ਕ੍ਰਾਈਮ ਵੱਧ ਰਿਹਾ ਹੈ, ਸਾਡੀ ਕਮਿਊਨਿਟੀ ਪ੍ਰਤੀ ਵੱਧ ਰਿਹਾ ਹੈ, ਪਰ ਇਹ ਤਾਂ ਹੁਣ ਆਪਣੀ ਕਮਿਊਨਿਟੀ ਦੇ ਵਿੱਚੋਂ ਹੀ ਬੰਦੇ ਨੇ, ਇਹ ਵੀ ਤਾਂ ਇੱਕ ਤਰ੍ਹਾਂ ਹੇਟ ਕ੍ਰਾਈਮ ਹੀ ਗਿਣਿਆ ਜਾਊਗਾ। ਸੋ ਇੱਕ ਬ੍ਰਿਟਿਸ਼ ਕੋਲੰਬੀਆ ਤੋਂ ਖਬਰ ਸਾਂਝੀ ਆ ਰਹੀ ਹੈ ਜੀ, ਸਿੱਖ ਆਗੂਆਂ ਦੇ ਮੰਦਰ ਆਉਣ ਤੇ ਬ੍ਰਿਟਿਸ਼ ਕੋਲੰਬੀਆ ਦੀਆਂ ਹਿੰਦੂ ਜਥੇਬੰਦੀਆਂ ਨੇ ਇਤਰਾਜ਼ ਜਤਾਇਆ। ਕੀ ਮਾਮਲਾ ਹੈ ਜੀ ਪੂਰਾ?
ਦੇਖੋ ਪਿੰਦਰ ਜੀ, ਇਹ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤੇ ਉੱਥੇ ਦੀ ਵੈਦਿਕ ਹਿੰਦੂ ਕਲਚਰਲ ਸੁਸਾਇਟੀ ਹੈ ਤੇ ਨਾਲ ਇਸ ਤੇ ਜਿਹੜਾ ਉੱਥੇ ਆਪਾਂ ਲਕਸ਼ਮੀ ਨਾਰਾਇਣ ਮੰਦਿਰ ਹੈ ਜੋ ਕਿ ਸਰੀ ਦੇ ਵਿੱਚ ਬਣਿਆ ਹੋਇਆ। ਸੋ ਇੱਥੇ ਇਹ ਪਿਛਲੇ ਦਿਨਾਂ ਦੌਰਾਨ ਜਿਹੜੇ ਭਗਵਾਨ ਜਿਹੜੇ ਕ੍ਰਿਸ਼ਨ ਨੇ, ਸੋ ਉਹਨਾਂ ਦੇ ਜਨਮ ਦਿਨ ਮੌਕੇ ਜਨਮ ਅਸ਼ਟਮੀ ਦਾ ਸਮਾਗਮ ਰੱਖਿਆ ਗਿਆ ਸੀਗਾ। ਸੋ ਇਸ ਸਮਾਗਮ ਦੇ ਵਿੱਚ ਜੋ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਲੀਡਰ ਨੇ ਟਿਮ ਸਿੰਘ ਉੱਪਲ ਤੇ ਨਾਲ ਜਿਹੜੇ ਐਮਪੀ ਨੇ ਜਿਹੜੇ ਅਲਬਰਟਾ ਤੋਂ ਜਸਰਾਜ ਸਿੰਘ ਹੱਲਣ ਤੇ ਨਾਲ ਜਿਹੜੇ ਐਮਪੀ ਦੀ ਚੋਣ ਲੜਨ ਵਾਲੇ ਜਿਹੜੇ ਨੋਮੀਨੇ ਨੇ ਉੱਥੋਂ ਹਰਜੀਤ ਸਿੰਘ ਗਿੱਲ ਨੇ ਤੇ ਜੈਸੀ ਸਹੋਤਾ ਆ, ਸੋ ਇਹ ਉੱਥੇ ਪਹੁੰਚੇ ਹੋਏ ਸਨ ਤੇ ਇਹਨਾਂ ਨੂੰ ਬਕਾਇਦਾ ਉੱਥੇ ਇਹਨਾਂ ਦਾ ਸਨਮਾਨ ਵੀ ਕੀਤਾ ਗਿਆ। ਪਰ ਬਾਅਦ ਦੇ ਵਿੱਚ ਇੱਕ ਚਿੱਠੀ ਜੋ ਹੈ ਜੋ ਉੱਥੇ ਦੇ ਪ੍ਰਧਾਨ ਨੇ ਸਤੀਸ਼ ਕੁਮਾਰ ਜੀ ਤੇ ਨਾਲ ਜਿਹੜਾ ਇਹ ਵੈਦਿਕ ਹਿੰਦੂ ਕਲਚਰ ਸੁਸਾਇਟੀ ਦੇ ਬੈਨਰ ਹੇਠ ਇਹ ਲਿਖੀ ਗਈ ਹੈ, ਜੋ ਕਿ ਪੀਅਰ ਪੋਲੀਵਰ ਸਾਹਿਬ ਤੇ ਜੋ ਸੀਪੀਸੀ ਟੀਮ ਹੈ, ਸੋ ਉਹਨਾਂ ਨੂੰ ਇਹ ਚਿੱਠੀ ਲਿਖੀ ਗਈ ਹੈ। ਸੋ ਇਹਦੇ ਵਿੱਚ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਲਿਖੀਆਂ ਗਈਆਂ ਨੇ ਕਿ ਜੋ ਕੈਨੇਡਾ ਦੇ ਵਿੱਚ ਜੋ ਹਿੰਦੂਆਂ ਦੇ ਜੋ ਧਾਰਮਿਕ ਸਥਾਨ ਨੇ, ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ ਜੋ ਲੋਕ ਆਏ ਨੇ ਇਹ ਵਿਰੋਧੀ ਵਿਚਾਰਧਾਰਾ ਵਾਲੇ ਲੋਕ ਨੇ। ਸੋ ਉਹਨਾਂ ਨੇ ਪੋਲੀਵਰ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਜਦੋਂ ਤੁਸੀਂ ਲੋਕਾਂ ਦੀ ਚੋਣ ਕਰਨੀ ਹੁੰਦੀ ਹੈ, ਜਦੋਂ ਹਿੰਦੂਆਂ ਦੇ ਧਾਰਮਿਕ ਸਥਾਨਾਂ ਤੇ ਜਾਣਾ, ਤਾਂ ਉਹ ਚੋਣ ਕਹਿੰਦੇ ਤੁਹਾਨੂੰ ਇਹ ਧਿਆਨ ਦੇ ਨਾਲ ਕਰਨੀ ਚਾਹੀਦੀ ਹੈ। ਸੋ ਇਹੋ ਜਿਹੇ ਕਹਿੰਦੇ ਲੋਕਾਂ ਨੂੰ ਨਹੀਂ ਭੇਜਣਾ ਚਾਹੀਦਾ ਜਾਂ ਨਾਲ ਲੈ ਕੇ ਆਉਣਾ ਚਾਹੀਦਾ, ਸੋ ਜਿਹੜਿਆਂ ਦੇ ਵਿਚਾਰ ਜਿਹੜੇ ਨੇ ਇਹ ਵਿਰੋਧੀ ਹੋਣ। ਸੋ ਇਹਦੇ ਵਿੱਚ ਜੋ ਮੈਂ ਨਾਮ ਗਿਣਾਏ ਹੈ, ਜਿਹਦੇ ਵਿੱਚ ਟਿਮ ਉੱਪਲ ਸਾਹਿਬ ਨੇ ਜਿਹੜੇ ਡਿਪਟੀ ਲੀਡਰ ਵੀ ਨੇ, ਜਸਰਾਜ ਹੱਲਨ ਜਿਹੜੇ ਕੈਲਗਰੀ ਤੋਂ ਐਮਪੀ ਨੇ ਤੇ ਨਾਲ ਇਹ ਸ਼ੈਡੋ ਮਿਨਿਸਟਰ ਵੀ ਨੇ ਜਿਹੜੇ ਸਟੈਂਡਿੰਗ ਕਮੇਟੀ ਔਨ ਫਾਈਨਾਂਸ ਦੇ ਵਿੱਚ ਹੈ, ਤੇ ਨਾਲ ਮੈਂ ਹਰਜੋਤ ਸਿੰਘ ਗਿੱਲ ਉਹਨਾਂ ਦੀ ਗੱਲ ਕੀਤੀ ਤੇ ਨਾਲ ਜੈਸੀ ਸਹੋਤਾ ਦੀ ਗੱਲ ਕੀਤੀ ਹੈ।
ਸੋ ਇਹਨਾਂ ਬਾਰੇ ਕੋਈ ਇਹੋ ਜਿਹੀ ਪਿਛਲੇ ਸਮੇਂ ਦੌਰਾਨ ਕੋਈ ਖਬਰ ਨਹੀਂ ਆਈ ਹੈ ਵੀ ਇਹਨੇ ਕਿਸੇ ਵੀ ਹਿੰਦੂ ਧਰਮ ਦੇ ਖਿਲਾਫ ਕੋਈ ਇਹੋ ਜਿਹੀ ਟਿੱਪਣੀ ਕੀਤੀ ਹੋਵੇ ਜਿਹਦੇ ਨਾਲ ਅਸੀਂ ਇਹ ਅੰਦਾਜ਼ਾ ਲਾਈਏ ਵੀ ਇਹਨਾਂ ਦੇ ਵਿਚਾਰ ਹਿੰਦੂ ਧਰਮ ਦੇ ਨਾਲ ਮਿਲਦੇ ਨਹੀਂ ਆ। ਪਰ ਇਹਨਾਂ ਦੇ ਆਉਣ ਦੇ ਉੱਪਰ ਜਾਂ ਇਹਨਾਂ ਦੀ ਚੋਣ ਦੇ ਉੱਪਰ ਕਿਸ ਢੰਗ ਦਾ ਇਤਰਾਜ਼ ਜਤਾਇਆ ਗਿਆ, ਸੋ ਬਕਾਇਦਾ ਇਹ ਚਿੱਠੀ ਵੀ ਜਿਹੜੀ ਆ ਪੋਲੀਵਰ ਸਾਹਿਬ ਨੂੰ ਲਿਖੀ ਗਈ ਹੈ। ਸੋ ਇਸ ਚਿੱਠੀ ਦੇ ਵਿੱਚ ਇਹ ਵੀ ਮੰਗ ਕੀਤੀ ਗਈ ਵੀ ਨੈਕਸਟ ਟਾਈਮ ਜੇਕਰ ਕੋਈ ਇਸ ਤਰ੍ਹਾਂ ਦੇ ਮੌਕਿਆਂ ਤੇ ਆਉਣਾ ਹੋਵੇ ਜਾਂ ਕੋਈ ਹਿੰਦੂਆਂ ਨਾਲ ਗੱਲਬਾਤ ਕਰਨੀ ਹੋਵੇ ਤਾਂ ਇਹਦੇ ਵਿੱਚ ਜਿਹੜੇ ਸ਼ੁਭ ਮਜੂਮਦਾਰ ਨੇ, ਜਿਹੜੇ ਕਿ ਐਮਪੀ ਨੇ ਕੈਲਗਰੀ ਹੈਰੀਟੇਜ ਤੋਂ, ਤੇ ਨਾਲ ਉਹਨਾਂ ਨੇ ਕਿਹਾ ਵੀ ਜਿਹੜੇ ਡਿਪਟੀ ਲੀਡਰ ਨੇ ਮੈਲਿਸਾ ਲੈਂਡਸਮੈਨ ਜਿਹੜੇ ਥੋਰਨ ਹਿੱਲ ਤੋਂ ਐਮਪੀ ਨੇ, ਸੋ ਕਹਿੰਦੇ ਵੀ ਇਹਨਾਂ ਦੇ ਨਾਮ ਤਜਵੀਜ਼ ਕੀਤੇ ਗਏ ਵੀ ਇਹਨਾਂ ਨੂੰ ਪ੍ਰਾਇੋਰਟੀ ਦੇ ਨਾਲ ਨਾਲ ਲਿਆਂਦਾ ਜਾਵੇ। ਸੋ ਇਹਦੇ ਵਿੱਚ ਵਿੰਦਰ ਜੀ ਹੁਣ ਸਵਾਲ ਬਹੁਤ ਨੇ। ਦੇਖੋ ਕਿ ਭਾਈਚਾਰਾ ਜਿਹੜਾ ਆ, ਇਹ ਭਾਰਤ ਵਿੱਚ ਵੀ ਅਸੀਂ ਦੇਖਿਆ ਕਿ ਭਾਈਚਾਰਾ ਉੱਥੇ ਬਣਿਆ ਹੋਇਆ ਆ, ਇਹ ਲੋਕ ਜਿਹੜਾ ਆ ਇਕੱਠੇ ਰਹਿੰਦੇ ਨੇ। ਚਲੋ ਵਿਵਾਦ ਬਹੁਤ ਨੇ ਉੱਥੇ, ਪਾਰਟੀਆਂ ਬਹੁਤ ਕੁਝ ਕਰਦੀਆਂ ਨੇ, ਧਰਮ ਦੇ ਨਾਂ ਤੇ ਰਾਜਨੀਤੀ ਵੀ ਹੁੰਦੀ ਹੈ। ਸੋ ਉਹਨਾਂ ਕਰਕੇ ਜਿਹੜੀਆਂ ਮੁਸ਼ਕਲਾਂ ਅਸੀਂ ਉੱਥੇ ਝੱਲਦੇ ਵੀ ਆ। ਪਰ ਹੁਣ ਜੇਕਰ ਅਸੀਂ ਇਹਨਾਂ ਮੁਲਕਾਂ ਦੀ ਗੱਲ ਕਰੀਏ, ਜੇਕਰ ਇਸ ਢੰਗ ਦੇ ਨਾਲ ਫਿਰ ਹੋਵੇਗਾ ਕਿ ਅਸੀਂ ਸਿਰਫ ਇਹ ਦੇਖਣਾ ਆ ਵੀ ਸਾਡੇ ਧਾਰਮਿਕ ਸਥਾਨਾਂ ਦੇ ਵਿੱਚ ਅਗਰ ਕੋਈ ਦੂਜਾ ਆਉਂਦਾ ਤਾਂ ਅਸੀਂ ਉੱਥੇ ਇਤਰਾਜ਼ ਜਤਾਉਣਾ ਸ਼ੁਰੂ ਕਰ ਦਈਏ ਜਾਂ ਫਿਰ ਉਹਨਾਂ ਨੂੰ ਇਹ ਵਿਰੋਧੀ ਵਿਚਾਰਾਂ ਵਾਲਾ ਦੱਸਣਾ ਸ਼ੁਰੂ ਕਰ ਦਈਏ, ਤਾਂ ਇਸ ਢੰਗ ਨਾਲ ਫਿਰ ਇੱਥੇ ਵੀ ਜਿਹੜੀ ਲੋਕਲ ਪੋਲਿਟਿਕਸ ਵੀ ਹੈ, ਸੋ ਇਹਦੇ ਵਿੱਚ ਇੱਕ ਢੰਗ ਨਾਲ ਨਫ਼ਰਤ ਹੀ ਵਧੇਗੀ। ਜੇਕਰ ਅਸੀਂ ਆਪਸ ਦੇ ਵਿੱਚ ਹੀ ਇਸ ਢੰਗ ਨਾਲ ਇੱਕ ਦੂਜੇ ਪ੍ਰਤੀ ਬੇਭਰੋਸਗੀ ਰੱਖਾਂਗੇ ਜਾਂ ਇੱਕ ਦੂਜੇ ਦੇ ਆਗੂਆਂ ਪ੍ਰਤੀ ਇਸ ਢੰਗ ਨਾਲ ਬੇਭਰੋਸਗੀ ਰੱਖਾਂਗੇ। ਹੁਣ ਦੇਖੋ ਕਿ ਪਹਿਲਾਂ ਜੋ ਲਿਬਰਲ ਪਾਰਟੀ ਦੇ ਵਿੱਚ ਸਿੱਖ ਆਗੂ ਸਨ, ਸੋ ਉਹਨਾਂ ਦੇ ਉੱਪਰ ਇਤਰਾਜ਼ ਜਤਾਏ ਗਏ। ਹਰਜੀਤ ਸਿੰਘ ਸੱਜਣ ਨੂੰ ਇਹ ਭਾਰਤ ਜਦੋਂ ਗਏ ਸੀ ਕਿਸ ਤਰ੍ਹਾਂ ਉਹਨਾਂ ਦਾ ਵਿਵਹਾਰ ਹੋਇਆ, ਖਾਲਿਸਤਾਨੀ ਦਾ ਟੈਗ ਦਿੱਤਾ ਗਿਆ। ਤੇ ਜਗਮੀਤ ਸਿੰਘ ਉਹਨਾਂ ਨੇ ਕੋਈ ਵੀ ਸਟੇਟਮੈਂਟ ਕੋਈ ਕੱਢ ਕੇ ਦਿਖਾ ਦੇਵੇ ਕਿ ਉਹਨਾਂ ਨੇ ਕਦੀ ਵੀ ਕਿਤੇ ਵੀ ਕਿਹਾ ਹੋਵੇ ਕਿ ਮੈਂ ਖਾਲਿਸਤਾਨ ਦੀ ਮੰਗ ਕਰਦਾ ਜਾਂ ਮੈਂ ਖਾਲਿਸਤਾਨੀ ਹਾਂ। ਉਹਨਾਂ ਨੇ ਇਹ ਗੱਲ ਹਮੇਸ਼ਾ ਕਹੀ ਹੈ ਕਿ ਇਸ ਕੰਟਰੀ ਦੇ ਵਿੱਚ ਆਪਣੇ ਵਿਚਾਰ ਰੱਖਣ ਦੇ, ਜ਼ਿਆਦਾਤਰ ਤੌਰ ਤੇ ਗੱਲ ਕਰਨ ਦਾ ਹੱਕ ਹੈ ਪਰ ਉਹਨਾਂ ਨੂੰ ਵੀ ਖਾਲਿਸਤਾਨੀ ਦਾ ਟੈਗ ਹੀ ਹਰ ਜਗ੍ਹਾ ਮਿਲਦਾ ਆ। ਤੇ ਹੁਣ ਜੇਕਰ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਵੀ ਜਿਹੜੇ ਸਿੱਖ ਆਗੂ ਨੇ, ਜੇਕਰ ਉਹ ਭਾਈਚਾਰੇ ਦੀ ਕਿਤੇ ਗੱਲ ਕਰਦੇ ਨੇ, ਕਿਉਂਕਿ ਇਹ ਜਿਹੜੇ ਮੈਂ ਆਗੂਆਂ ਦੇ ਨਾਂ ਲਏ ਆ, ਸੋ ਇਹਨਾਂ ਨੇ ਭਾਈ ਹਰਦੀਪ ਸਿੰਘ ਨਿੱਜਰ ਵਾਲੇ ਮਾਮਲੇ ਤੇ ਜ਼ਰੂਰ ਗੱਲ ਕੀਤੀ ਸੀ, ਆਪਣੇ ਵਿਚਾਰ ਰੱਖੇ ਸੀ। ਜੇਕਰ ਹੁਣ ਇੰਨੀ ਗੱਲ ਕਰਨੇ ਦੇ ਉੱਪਰ ਵੀ ਇਹ ਉਹਨਾਂ ਦੇ ਉੱਪਰ ਵੀ ਇਸ ਤਰ੍ਹਾਂ ਦਾ ਟੈਗ ਲੱਗੇਗਾ, ਸੋ ਇਹਨਾਂ ਚੀਜ਼ਾਂ ਦੇ ਨਾਲ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਇੱਕ ਭਾਈਚਾਰਕ ਸਾਂਝ ਹੁੰਦੀ ਆ ਜਿਹੜੀ ਆਪਣੇ ਚ ਬਣੀ ਹੋਈ, ਸੋ ਉਹਦੇ ਵਿੱਚ ਜ਼ਰੂਰ ਤਰੇੜਾਂ ਆਉਣਗੀਆਂ। ਕੱਲ੍ਹ ਨੂੰ ਫਿਰ ਹੋਰ ਜਿਹੜੀਆਂ ਇਹ ਧਰਮਾਂ ਦੇ ਲੋਕ ਵੀ ਇਸ ਤਰ੍ਹਾਂ ਕਰਨਗੇ, ਸਿੱਖ ਜਿਹੜੇ ਧਾਰਮਿਕ ਸਥਾਨ ਦੇ ਲੋਕ ਵੀ ਇਸ ਤਰ੍ਹਾਂ ਕਰਨਗੇ। ਸੋ ਇਹ ਚੀਜ਼ਾਂ ਵੈਸੇ ਹੋਣੀਆਂ ਨਹੀਂ ਚਾਹੀਦੀਆਂ।
ਪਰ ਮੈਨੂੰ ਇੰਨਾ ਪਤਾ ਪ੍ਰਧਾਨ ਸਾਹਿਬ, ਮੈਂ ਤੁਹਾਨੂੰ ਮਾੜਾ ਜਿਹਾ ਇੱਥੇ ਹੀ ਟੋਕੂੰਗਾ। ਆਪਾਂ ਆਪਣਾ ਸਰਬ ਸਾਂਝੀਵਾਲਤਾ ਮਹਾਰਾਜ ਆਪਾਂ ਨੂੰ ਕਹਿ ਕੇ ਗਏ ਆ, ਸੰਦੇਸ਼ ਦੇ ਕੇ ਗਏ ਆ। ਜਿਵੇਂ ਤੁਸੀਂ ਕਿਹਾ ਵੀ ਮੈਨੂੰ ਇੰਨਾ ਕੁ ਤਾਂ ਮੈਨੂੰ ਪਤਾ ਵੀ ਇਹ ਨਹੀਂ ਗਾ ਵੀ ਕੋਈ ਮਾਣ ਨਾਲ ਕਹਿ ਦਈਏ, ਸਿੱਖਾਂ ਦੇ ਵਿੱਚ ਇਹ ਨਹੀਂ ਵੀ ਕਿਸੇ ਨੂੰ ਗੁਰਦੁਆਰਾ ਸਾਹਿਬ ਆਇਆ, ਕੋਈ ਬੰਦਾ ਆ ਗਿਆ ਕਿਸੇ ਨੂੰ। ਅੱਗੇ ਹੁੰਦਾ ਸੀ ਪ੍ਰਧਾਨ ਸਾਹਿਬ, ਦੇਖੋ ਅੱਗੇ ਬਿਆਨਬਾਜ਼ੀ ਹੁੰਦੀ ਸੀਗੀ, ਆਪਾਂ ਕਦੇ ਕਿਸੇ ਖਬਰ ਨੂੰ ਤੂਲ ਨਹੀਂ ਦਿੱਤਾ। ਜੇ ਆਪਾਂ ਲਾਈਨਾਂ ਖੋਲ੍ਹ ਦਈਏ ਹੁਣ ਢੇਰ ਲੱਗ ਜਾਣਾ ਇੱਥੇ ਲਾਈਨਸ ਦਾ ਲੈ ਕੇ। ਪਰ ਇੱਕ ਚੀਜ਼ ਦੇਖਿਓ, ਆਪਾਂ ਹਮੇਸ਼ਾ ਰਾਜਨੀਤਿਕ ਲੋਕਾਂ ਤੇ ਹੀ ਕਹਿੰਦੇ ਹੁੰਦੇ ਆ ਵੀ ਇਹ ਵੀ ਹਰ ਬੰਦੇ ਦੇ ਵਿੱਚ ਹੁਣ ਵੀ ਸਾਨੂੰ ਸੁਣਨੇ ਵਾਲੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰ ਤਰ੍ਹਾਂ ਦਾ ਬੰਦਾ ਆਪਣੇ ਪ੍ਰੋਗਰਾਮ ਨੂੰ ਸੁਣ ਰਿਹਾ। ਆਪਾਂ ਕਹਿ ਦਿੰਦੇ ਆ ਇਹ ਰਾਜਨੀਤਿਕ ਲੋਕ ਆਪਣੀਆਂ ਖੇਡਾਂ ਖੇਡਦੇ ਨੇ, ਪਰ ਇਹ ਤਾਂ ਹੁਣ ਧਾਰਮਿਕ ਸਥਾਨ ਹੈ ਨਾ ਪਧਿਆਣਾ ਸਾਹਿਬ, ਇੱਥੇ ਤਾਂ ਕੋਈ ਰਾਜਨੀਤਿਕ ਲੋਕ ਨਹੀਂ ਸੀ ਬੈਠੇ। ਐਡਾ ਕੀ ਉੱਥੇ ਮੰਦਿਰ ਵਾਲਿਆਂ ਨੂੰ ਇੰਨਾ ਕੋਈ ਪ੍ਰੈਸ਼ਰ ਹੋ ਗਿਆ ਵੀ ਸਿੱਖ ਆਗੂਆਂ ਦੇ ਆਉਣ ਦੇ ਉੱਤੇ ਹੀ ਇਤਰਾਜ਼ ਹੋ ਗਿਆ ਜੀ? ਉਹਨਾਂ ਨੇ ਤਾਂ ਇੱਕ ਤਰ੍ਹਾਂ ਦਾ ਇਹੀ ਕਹਿਤਾ ਵੀ ਇੱਕ ਤਰ੍ਹਾਂ ਦਾ ਬੈਨ ਹੈ ਇੱਕ ਤਰ੍ਹਾਂ ਦਾ, ਵੀ ਗਾਂਹ ਨੂੰ ਜੇ ਆਉਣਾ ਹੁੰਦਾ ਤਾਂ ਧਿਆਨ ਰੱਖਿਓ, ਜੇ ਤੁਸੀਂ ਆਪਣੀ ਪੋਲੀਟੀਕਲ ਪਾਰਟੀ ਦੇ ਵਿੱਚ ਜੇ ਤੁਹਾਡੇ ਕੋਲ ਕੋਈ ਹਿੰਦੂ ਲੀਡਰ ਹੈਗਾ ਤਾਂ ਉਹਨੂੰ ਲੈ ਆਇਓ ਭਾਈ, ਇਹ ਫਿਰ ਪੱਗਾਂ ਵਾਲੇ ਤਾਂ ਚੰਗੇ ਨਹੀਂ ਲੱਗਦੇ।
ਹਾਂ ਬਿਲਕੁਲ ਪਿੰਦਰ ਜੀ, ਸੋ ਇਸ ਢੰਗ ਦੀ ਰਾਜਨੀਤੀ, ਕਿਉਂਕਿ ਸਰੀ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਹੈ ਜਿਹਦੇ ਵਿੱਚ ਸਿੱਖ ਹਿੰਦੂ ਇਕੱਠੇ ਰਹਿੰਦੇ ਨੇ, ਬਿਜ਼ਨਸ ਇਕੱਠੇ ਕਰਦੇ ਨੇ। ਸੋ ਜਦ ਬਿਜ਼ਨਸ ਸਾਂਝੇ ਨੇ, ਤੁਹਾਡਾ ਰਹਿਣਾ ਸਹਿਣਾ ਇਕੱਠਾ ਆ, ਸੋ ਇਸ ਢੰਗ ਨਾਲ ਨਹੀਂ। ਹੁਣ ਤੁਸੀਂ ਜਦੋਂ ਆਏ ਨੇ, ਅਗਰ ਉਹ ਮਾਣ ਸਤਿਕਾਰ ਨਾਲ ਆਏ ਨੇ, ਤੁਸੀਂ ਉਹਨਾਂ ਦਾ ਮਾਣ ਸਤਿਕਾਰ ਉੱਥੇ ਕੀਤਾ ਵੀ ਹੈ ਫਿਰ ਬਾਅਦ ਦੇ ਵਿੱਚ ਇਹੋ ਜਿਹੀ ਚਿੱਠੀ ਲਿਖਣ ਦੀ, ਹਾਂ ਇਸ ਤਰ੍ਹਾਂ ਮੰਗ ਤੁਸੀਂ ਕਰ ਸਕਦੇ ਸੀਗੇ ਵੀ ਆਹ ਜਿਹੜੇ ਆਗੂ ਨੇ ਵੀ ਇਹਨਾਂ ਨੂੰ ਵੀ ਜ਼ਰੂਰ ਨਾਲ ਲੈ ਕੇ ਆਓ, ਪਰ ਕਿਸੇ ਨੂੰ ਸਿਰਫ ਇਸ ਕਰਕੇ ਵਿਰੋਧੀ ਵਿਚਾਰਧਾਰਾ ਦੱਸ ਦੇਣਾ ਵੀ ਉਹਨਾਂ ਨੇ ਕਿਸੇ ਮੁੱਦੇ ਦੇ ਉੱਪਰ ਗੱਲ ਕੀਤੀ ਹੈ, ਸੋ ਇਹ ਕਿਤੇ ਨਾ ਕਿਤੇ ਜਿਹੜਾ ਆ ਇਹ ਕੁੜੱਤਣ ਹੀ ਸਮਾਜ ਦੇ ਵਿੱਚ ਭਰੇਗਾ।
ਜੀ,
ਸੋ ਕੱਲ੍ਹ ਨੂੰ ਬਰੈਂਪਟਨ ਦੇ ਵਿੱਚ ਵੀ ਫਿਰ ਇਸ ਤਰ੍ਹਾਂ ਹੋਵੇਗਾ ਵੀ ਕਿਸੇ ਮੀਡੀਆ ਵਾਲੇ ਦਾ ਜਾਂ ਕਿਸੇ ਪੋਲੀਟੀਕਲ ਪਾਰਟੀ ਦਾ ਫਿਰ ਇਸ ਤਰ੍ਹਾਂ ਰੌਲਾ ਪਵੇਗਾ।
ਜੀ।
ਸੋ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ, ਜੋ ਬੈਕ ਹੋਮ 'ਚ ਅਸੀਂ ਇਹ ਚੀਜ਼ਾਂ ਦਾ ਸੇਕ ਝੱਲਿਆ। ਸੋ ਕੋਸ਼ਿਸ਼ ਇਹੀ ਆ ਵੀ ਇਹਨਾਂ ਮੁਲਕਾਂ 'ਚ ਨਾ ਹੋਵੇ ਤੇ ਚੰਗਾ, ਪਰ ਤੁਹਾਨੂੰ ਪਤਾ ਹੀ ਆ ਵੀ ਪਿਛਲੇ ਸਮੇਂ ਦੌਰਾਨ ਕਿਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਆ, ਸੋ ਉਹਨੂੰ ਇੱਥੇ ਪ੍ਰਮੋਟ ਕੀਤਾ ਗਿਆ। ਤੇ ਇਹਦੇ ਨਾਲ ਪਿੰਦਰ ਜੀ ਕੁਛ ਹੋਰ ਖਬਰਾਂ ਦੀ ਗੱਲਬਾਤ ਕਰੀਏ ਤਾਂ ਇੱਕ ਤਾਂ ਖਬਰ ਆਸਟ੍ਰੇਲੀਆ ਤੋਂ ਆ ਕਿ ਉੱਥੇ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਐਂਥਨੀ ਐਲਬਨੀਜ਼, ਤੋਂ ਉਹਨਾਂ ਨੇ ਬੱਚਿਆਂ ਨੂੰ ਸੋਸ਼ਲ ਮੀਡੀਆ ਦੀ ਵਰਤੋਂ ਤੋਂ ਜਿਹੜਾ ਦੂਰ ਰੱਖਣ ਵਾਸਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੌਰਾਨ ਉਹ ਯੋਜਨਾ ਬਣਾਉਣਗੇ ਤੇ ਵੱਖ-ਵੱਖ ਜਿਹੜੇ ਡਿਜੀਟਲ ਪਲੇਟਫਾਰਮ ਹੈ ਉਹਨਾਂ ਵਾਸਤੇ ਯਕੀਨੀ ਬਣਾਇਆ ਜਾਊਗਾ ਕਿ ਘੱਟੋ ਘੱਟ ਜਿਹੜੀ ਉਮਰ ਦੀ ਹੱਦ ਕਿੰਨੀ ਹੋਵੇ, ਵੀ ਕਿਸੇ ਬੱਚੇ ਨੇ ਅਗਰ ਸੋਸ਼ਲ ਮੀਡੀਆ ਤੇ ਜਾਣਾ ਹੋਵੇ ਤੇ ਘੱਟੋ ਘੱਟ ਜਿਹੜੀ ਉਮਰ ਹੱਦ ਲਾਗੂ ਕਰਨ ਵਾਸਤੇ ਕਾਨੂੰਨ ਜਿਹੜਾ ਬਣਾਇਆ ਜਾਊਗਾ ਤਾਂ ਕਿ ਜਿਹੜੇ ਘੱਟ ਉਮਰ ਦੇ ਬੱਚੇ ਨੇ ਸੋ ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਿਆ ਜਾਵੇ।
ਜੀ,
ਸੋ ਇੱਥੇ ਵੀ ਚਾਹੀਦਾ ਆ ਕਿ ਜਿਹੜੀ ਉਮਰ ਹੱਦ ਆ ਉਹ ਵਧਾਉਣੀ ਚਾਹੀਦੀ ਆ ਕਿ ਜਿਹੜੇ ਬੱਚੇ ਨੇ ਉਹ ਸੋਸ਼ਲ ਮੀਡੀਆ ਦੇ ਜਿਹੜੇ ਮਾੜੇ ਪ੍ਰਭਾਵ ਨੇ ਸੋ ਉਹਨਾਂ ਤੋਂ ਬਚੇ ਰਹਿਣ।
ਜੀ,
ਬਰੈਂਪਟਨ ਦੇ ਵਿਲੀਅਮ ਔਸਲਰ ਹੈਲਥ ਸਿਸਟਮ ਦੀ ਗੱਲਬਾਤ ਕਰੀਏ, ਸੋ ਇੱਥੇ ਇੱਕ ਸਿੱਖ ਜਿਹੜੇ ਬਜ਼ੁਰਗ ਨੇ, ਸੋ ਉਹ ਹਸਪੀਟਲ ਦੇ ਵਿੱਚ ਦਾਖਲ ਹੋਏ ਸਨ। ਸੋ ਉਹਨਾਂ ਦੇ ਜਿਹੜੇ ਦਾੜ੍ਹੀ ਆ ਉਹ ਕੱਟਣ ਦੇ ਉੱਪਰ, ਸ਼ੇਵ ਕਰਨ ਦੇ ਉੱਪਰ ਕਾਫੀ ਵਿਵਾਦ ਜਿਹੜਾ ਭਖਿਆ ਹੋਇਆ। ਸੋ ਜੋਗਿੰਦਰ ਸਿੰਘ ਕਲੇਰ, ਜਿਨ੍ਹਾਂ ਦੀ ਉਮਰ 85 ਸਾਲ ਹੈ, ਸੋ ਉਹ ਇੱਥੇ ਅਗਸਤ 28 29 ਦੇ ਦਿਨਾਂ ਦੌਰਾਨ ਜਿਹੜਾ ਸੀ ਹਸਪੀਟਲ ਦੇ ਵਿੱਚ ਭਰਤੀ ਹੋਏ ਸੀ। ਉਹਨਾਂ ਨੂੰ ਕੁਝ ਤਕਲੀਫ ਸੀਗੀ, ਤੇ ਇਹਦੇ ਵਿੱਚ ਪਤਾ ਲੱਗਾ ਵੀ ਉਹਨਾਂ ਨੂੰ ਇਲਾਜ ਦੌਰਾਨ ਉਹਨਾਂ ਦੀ ਜਿਹੜੀ ਦਾੜ੍ਹੀ ਸ਼ੇਵ ਕਰ ਦਿੱਤੀ ਗਈ ਤੇ ਇਹਦੇ ਵਿੱਚ ਪਰਿਵਾਰ ਹੁਣ ਇਹ ਕਹਿ ਰਿਹਾ ਵੀ ਸਾਨੂੰ ਭਰੋਸੇ 'ਚ ਨਹੀਂ ਲਿਆ ਗਿਆ, ਉਹਨਾਂ ਨੂੰ ਭਰੋਸੇ 'ਚ ਨਹੀਂ ਲਿਆ ਗਿਆ, ਕਿਉਂਕਿ ਉਹ ਡਾਕਟਰ ਦੀ ਕੋਈ ਮਜਬੂਰੀ ਹੋਊਗੀ ਜਾਂ ਉਹਨਾਂ ਨੂੰ ਲੱਗਦਾ ਹੋਊਗਾ, ਪਰ ਕਿਉਂਕਿ ਇਹ ਧਾਰਮਿਕ ਜਿਹੜੀ ਆ ਅਹਿਮੀਅਤ ਵੀ ਇਹ ਚੀਜ਼ਾਂ ਰੱਖਦੀਆਂ ਨੇ, ਸੋ ਇਸ ਕਾਰਨ ਜਿਹੜਾ ਹੁਣ ਵਰਲਡ ਸਿੱਖ ਆਰਗੇਨਾਈਜੇਸ਼ਨ ਵੀ ਹੈ, ਸੋ ਉਹਨਾਂ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ। ਕਹਿੰਦੇ ਵੀ ਇਸ ਢੰਗ ਦੇ ਨਾਲ ਇਹ ਉਹਨਾਂ ਦੀ ਜਿਹੜੀ ਦਾੜ੍ਹੀ ਹੈ ਉਹ ਸ਼ੇਵ ਜਿਹੜੀ ਹਸਪੀਟਲ ਦੇ ਵਿੱਚ ਨਹੀਂ ਹੋਣੀ ਚਾਹੀਦੀ ਸੀ। ਸੋ ਇਹਦੇ ਨਾਲ ਜੀ ਅਮਰੀਕਾ ਦੀ ਗੱਲ ਕਰੀਏ, ਸੋ ਅਮਰੀਕਾ ਦੇ ਵਿੱਚ ਮਹਿੰਗਾਈ ਜਿਹੜੀ ਹੈ ਉਹ ਘੱਟ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿਹੜੀ ਹੁਣ ਇਹ ਨਵੀਂ ਰਿਪੋਰਟ ਆਈ ਹੈ, ਸੋ ਜਿਹਦੇ ਵਿੱਚ ਕੰਜ਼ਿਊਮਰ ਪ੍ਰਾਈਸ ਇੰਡੈਕਸ ਜੋ ਹੈ ਤੇ ਉਹ ਦੱਸ ਰਹੇ ਨੇ ਵੀ ਅਗਸਤ ਮਹੀਨੇ ਦੇ ਵਿੱਚ 2.5% ਦਰਜ ਕੀਤਾ ਗਿਆ, ਤੇ ਜੋ ਕਿ ਜੁਲਾਈ ਦੇ ਵਿੱਚ 2.9% ਸੀ। ਸੋ ਅਮਰੀਕਾ ਦੇ ਵਿੱਚ ਵੀ ਹੁਣ ਮਹਿੰਗਾਈ ਕੈਨੇਡਾ ਦੇ ਬਰਾਬਰ ਜਿਹੀ ਆ ਗਈ ਹੈ। ਤੇ ਇਹਦੇ ਵਿੱਚ ਦੇਖੀਏ ਤਾਂ ਜੇਕਰ ਇਹ ਗੈਸੋਲੀਨ ਤੇ ਡੀਜ਼ਲ ਦੀਆਂ ਕੀਮਤਾਂ ਨੇ ਸੋ ਕਾਫੀ ਘਟੀਆਂ ਨੇ। ਹੁਣ ਜਿਹੜਾ ਕੱਚਾ ਤੇਲ ਹੈ ਉਹ $70 ਪਰ ਬੈਰਲ ਤੋਂ ਘੱਟ ਕੀਮਤ ਦੇ ਉੱਪਰ ਵਿਕ ਰਿਹਾ। ਸੋ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਆ ਇਹ ਗੈਸੋਲੀਨ ਦੀ ਦੱਸਿਆ ਜਾ ਰਿਹਾ ਵੀ ਜਿਹੜੀ ਡਿਮਾਂਡ ਹੈ ਤੇ ਡੀਜ਼ਲ ਤੇ ਗੈਸੋਲੀਨ ਦੀ ਉਹ ਸਪਲਾਈ ਨਾਲੋਂ ਘੱਟ ਹੋਣ ਕਰਕੇ ਕੀਮਤਾਂ ਜਿਹੜੀਆਂ ਥੱਲੇ ਆਈਆਂ ਨੇ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੌਰਾਨ ਜਿਹੜੀ ਆ ਮਹਿੰਗਾਈ ਨੂੰ ਹੋਰ ਥੋੜ੍ਹਾ ਜਿਹਾ ਫਰਕ ਪੈ ਸਕਦਾ। ਇਹ ਡਗਫੋਰਡ ਸਾਹਿਬ ਦੀ ਗੱਲ ਕਰੀਏ, ਡਗਫੋਰਡ ਸਾਹਿਬ ਨੇ ਜਗਮੀਤ ਸਿੰਘ ਉਹਨਾਂ ਨੂੰ ਲਾਲਚੀ ਸਿਆਸਤਦਾਨ ਕਿਹਾ ਸੀਗਾ, ਇਹ ਗਰੀਡੀ ਸਿੰਘ ਕਹਿ ਕੇ ਉਹਨਾਂ ਨੂੰ ਸੰਬੋਧਿਤ ਕੀਤਾ ਸੀ। ਸੋ ਇਹਦੇ ਜਵਾਬ ਦੇ ਵਿੱਚ ਜਗਮੀਤ ਸਿੰਘ ਨੇ ਵੀ ਉਹਨਾਂ ਨੂੰ ਕੁਝ ਸਲਾਹ ਦਿੱਤੀ ਹੈ। ਉਹ ਕਹਿੰਦੇ ਵੀ Ontario ਦੇ ਵਿੱਚ ਜਿਹੜੇ ਕਹਿੰਦੀਆਂ ਸਿਹਤ ਸਹੂਲਤਾਂ ਬਹੁਤੀਆਂ ਚੰਗੀਆਂ ਨਹੀਂ ਹੈ, ਸੋ ਉਹ ਕਹਿੰਦੇ ਵੀ ਆਪਣੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਣ ਵੱਲ ਤਰਜੀਹ ਦੇਣ, ਸ਼ਰਾਬ ਦਾ ਕਹਿੰਦੇ ਮੋਹ ਛੱਡ ਦੇਣ ਤੇ ਆਮ ਲੋਕਾਂ ਨੂੰ ਕਹਿੰਦੇ ਚੰਗੀਆਂ ਸਿਹਤ ਸਹੂਲਤਾਂ ਦੇਣ ਵਾਸਤੇ ਧਿਆਨ ਦੇਣ। ਸੋ ਅੰਤ ਦੇ ਵਿੱਚ ਪਿੰਦਰ ਜੀ ਗੱਲ ਲੋਟਰੀ ਦੀ ਕਰਦੇ ਹਾਂ। ਸੋ ਜਿਹੜਾ ਲੋਟੋਮੈਕਸ ਦਾ ਜਿਹੜਾ ਹੁਣ ਇਸ ਸ਼ੁੱਕਰਵਾਰ ਦਾ ਡਰਾਅ ਆ, ਇਹ $75 ਮਿਲੀਅਨ ਤੇ 75 ਮਿਲੀਅਨ ਤੱਕ ਇਹ ਪਹੁੰਚ ਗਿਆ ਆ। ਸੋ ਇਹ ਪਹਿਲੀ ਵਾਰ ਹੋਇਆ ਕਿ 70 ਮਿਲੀਅਨ ਤੋਂ ਵੱਧ ਕੇ ਇਹ 75 ਮਿਲੀਅਨ ਤੱਕ ਇਸ ਨੂੰ ਲੈ ਕੇ ਗਏ ਨੇ ਤੇ ਆਉਣ ਵਾਲੇ ਸਮੇਂ ਦੌਰਾਨ ਇਹ ਕਹਿੰਦੇ ਵੀ 80 ਮਿਲੀਅਨ ਤੱਕ ਵੀ ਅਸੀਂ ਲੈ ਕੇ ਜਾਵਾਂਗੇ। ਸੋ ਇਹ ਹਿਸਟਰੀ ਦੇ ਵਿੱਚ ਆਮ ਕਰਕੇ 70 ਮਿਲੀਅਨ ਤੱਕ ਹੀ ਹੁੰਦਾ ਆ। ਸੋ ਇਸ ਨੂੰ ਪਹਿਲੀ ਵਾਰ ਵਧਾ ਕੇ $75 ਮਿਲੀਅਨ ਤੱਕ ਕੀਤਾ। ਸੋ ਇਸ ਤੋਂ ਅੱਗੇ ਦੱਸਿਆ ਜਾ ਰਿਹਾ ਵੀ $80 ਮਿਲੀਅਨ ਤੱਕ ਵੀ ਇਸ ਨੂੰ ਵਧਾਇਆ ਜਾਵੇਗਾ।
ਬਰਾੜ ਸਾਹਿਬ, ਅੱਜ ਉੱਦਾਂ ਨਹੀਂ ਹੈਗਾ, ਭਾਈਚਾਰਕ ਸਾਂਝ ਦੀ ਗੱਲਬਾਤ ਆ। ਦੋ ਤਿੰਨ ਖਬਰਾਂ ਅੱਜ ਇਦਾਂ ਦੀਆਂ ਆਈਆਂ ਸਿੱਖ ਭਾਈਚਾਰੇ ਨਾਲ ਸੰਬੰਧ ਤੇ। ਇੱਕ ਤਾਂ ਜਿਹੜਾ ਉੱਥੇ ਮੰਦਿਰ ਵੱਲੋਂ ਸਿੱਖ ਆਗੂਆਂ ਨੂੰ ਕਿਹਾ ਗਿਆ ਵੀ ਇਹ ਆਉਣੇ ਨਹੀਂ ਚਾਹੀਦੇ ਨੈਕਸਟ ਟਾਈਮ। ਦੂਜਾ ਜਿਹੜਾ ਜੀ ਇੱਥੇ ਵਿਲੀਅਮ ਔਸਲਰ ਦੇ ਵਿੱਚ ਚਾਹੇ ਉਹ ਕੋਈ ਮਜਬੂਰੀ ਰਹੀ ਹੋਵੇ, ਕੰਸਰਨ ਫਾਰਮ ਜਿਹੜਾ ਹੁੰਦਾ ਉਹ ਪਹਿਲਾਂ ਸਾਈਨ ਕਰਵਾਇਆ ਜਾਂਦਾ, ਪੁੱਛਿਆ ਜਾਂਦਾ ਵੀ ਤੁਹਾਡੇ ਭਾਈ ਸਾਨੂੰ ਸ਼ੇਪ ਬਾਡੀ ਨੂੰ ਕਰਨੀ ਪਊਗੀ, ਤੇ ਉਹ ਬਜ਼ੁਰਗ ਜਿਨ੍ਹਾਂ ਨੇ ਆਪ ਦਾ ਜਦੋਂ ਇਲਾਜ ਦੌਰਾਨ ਫਿਰ ਚਿਹਰਾ ਦੇਖਿਆ ਹੋਊਗਾ, ਉਹ ਦਾੜ੍ਹੀ ਕੱਟ ਦਿੱਤੀ ਗਈ। ਤੇ ਇਦਾਂ ਹੀ ਪ੍ਰਧਾਨ ਸਾਹਿਬ ਇੱਕ ਤਰ੍ਹਾਂ ਦਾ ਹੇਟ ਕ੍ਰਾਈਮ ਹੀ ਲਾ ਲਓ, ਐਂਟੀ ਸਿੱਖ ਕਾਲਿੰਗ ਹੈ ਵੀ ਗੋ ਹੋਮ, ਵਿਨੀਪੈਗ ਦੇ ਵਿੱਚ ਕਿਤੇ ਲਿਖਿਆ ਆਇਆ ਸਿੱਖ ਗੋ ਹੋਮ। ਹਾਂਜੀ, ਇਹ ਦੇਖੋ ਤੁਸੀਂ ਇੰਨਾ ਯੋਗਦਾਨ ਇਸ ਕੰਟਰੀ ਦੇ ਵਿੱਚ ਪਾਇਆ ਹੋਵੇ, ਚਾਹੇ ਮਿਨੋਰਟੀ ਦੇ ਵਿੱਚ ਆਉਂਦੇ ਨੇ ਸਿੱਖ, ਪਰ ਫੇਰ ਵੀ ਇਦਾਂ ਦੀ ਕ੍ਰਾਈਮ ਫੈਲਣੀ ਜਾਂ ਆਪਣਿਆਂ ਦੇ ਵੱਲੋਂ ਕਰ ਦੇਣਾ, ਫੇਰ ਉਸ ਟਾਈਮ ਜਿਹੜਾ ਜੀ ਕਾਫੀ ਦੁੱਖ ਹੁੰਦਾ ਜੀ।
ਨਹੀਂ ਹੋਣੀ ਚਾਹੀਦੀਆਂ। ਜਿਹੜੇ ਵਿਲੀਅਮ ਔਸਲਰ ਹਸਪੀਟਲ ਦੀ ਗੱਲ ਹੈ, ਸੋ ਉਹ ਰਿਵਿਊ ਕਰ ਰਹੇ ਨੇ ਇਸ ਚੀਜ਼ ਦਾ। ਸੋ ਜੋ ਵੀ ਰਿਵਿਊ ਦੇ ਵਿੱਚ ਨਿਕਲੇਗਾ, ਯਕੀਨੀ ਤੌਰ ਤੇ ਅੱਗੇ ਤੋਂ ਉਹ ਧਿਆਨ ਰੱਖਣ ਦੀ ਕੋਸ਼ਿਸ਼ ਕਰਨਗੇ। ਤੇ ਬਾਕੀ ਬਿਲਕੁਲ ਇਹ ਮੁਲਕ ਇਹ ਸਾਰਿਆਂ ਵਾਸਤੇ, ਇਹ ਸਭ ਦੇ ਵਾਸਤੇ ਹਮੇਸ਼ਾ ਖੁੱਲ੍ਹਾ ਰਿਹਾ ਤੇ ਬਿਲਕੁਲ ਇਸ ਮੁਲਕ ਦੇ ਵਿੱਚ ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਜੋ ਅਸੀਂ ਬੈਕ ਹੋਮ 'ਚ ਚੱਲਦੇ ਆਏ ਆ। ਸੋ ਬਾਕੀ ਸਾਰੇ ਧਰਮਾਂ ਦੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਵੀ ਇਸ ਮੁਲਕ ਦੀ ਬਿਹਤਰੀ ਵਾਸਤੇ, ਤਰੱਕੀ ਵਾਸਤੇ ਕੰਮ ਕਰੀਏ, ਤਾਂ ਇਹ ਧਰਮਾਂ, ਜਾਤਾਂ ਪਾਤਾਂ ਨੂੰ ਪਿੱਛੇ ਛੱਡ ਕੇ ਕੈਨੇਡੀਅਨ ਦੇ ਤੌਰ ਤੇ ਜਿਹੜੀ ਆਪਣੀ ਪਹਿਚਾਣ ਅੱਗੇ ਲਿਜਾ ਕੇ ਤੇ ਭਾਈਚਾਰਕ ਸਾਂਝ ਜਿਹੜੀ ਇੱਥੇ ਵਧਾਉਣ ਦੀ ਕੋਸ਼ਿਸ਼ ਕਰੀਏ ਜੀ।
ਬਹੁਤ ਬਹੁਤ ਧੰਨਵਾਦ ਪਧਿਆਣਾ ਸਾਹਿਬ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰੇ ਸਾਂਝ ਪਾਵਾਂਗੇ। ਪਧਿਆਣਾ ਸਾਹਿਬ ਦਾ ਨੰਬਰ ਹੈ, ਕੋਈ ਵੀ ਗੱਲਬਾਤ ਕਰਨੀ ਹੋਵੇ, 416 848 9698 ਦੇ ਉੱਤੇ।